ਜੈ ਬਾਪੂ ਕੁੰਭ ਦਾਸ ਜੀ। ਝੰਡੇ ਵਾਲੀ ਸੰਗਰਾਂਦ ਦਾ ਮੇਲਾ ਧੰਨ ਧੰਨ ਬਾਪੂ ਕੁੰਭ ਦਾਸ ਜੀ ਦੇ ਤਪ ਸਥਾਨ ਛਪੜੀ ਧਾਮ ਅਬਚਲਪੁਰ ਬੀਥ ਵਿਖੇ 16 ਜੁਲਾਈ ਦਿਨ ਬੁੱਧਵਾਰ ਨੂੰ ਬੜੇ ਪਿਆਰ ਤੇ ਬੜੇ ਸਤਿਕਾਰ ਦੇ ਨਾਲ ਮਨਾਇਆ ਗਿਆ ਔਰ ਇਸ ਖਾਸ ਮੌਕੇ ਦੇ ਉੱਪਰ ਬਹੁਤ ਦੂਰੋਂ ਦੂਰੋਂ ਸੰਗਤਾਂ ਨੇ ਆ ਕੇ ਆਪਣੀ ਹਾਜ਼ਰੀ ਲਗਵਾਈ ਹੈ। ਪ੍ਰਬੰਧਕਾਂ ਵੱਲੋਂ ਬਹੁਤ ਹੀ ਸ਼ਿੱਦਤ ਦੇ ਨਾਲ ਸੰਗਤ ਵਾਸਤੇ ਬਹੁਤ ਅੱਛੇ ਇੰਤਜ਼ਾਮ ਕੀਤੇ ਹੋਏ ਸਨ। ਬਾਪੂ ਕੁੰਭ ਦਾਸ ਜੀ ਦੇ ਦਰਬਾਰ ਦੇ ਵਿੱਚ ਜਿਨ੍ਹਾਂ ਦੀਆਂ ਮਨੋਕਾਮਨਾ, ਜਿਨ੍ਹਾਂ ਨੇ ਸੁੱਖਣਾ ਸੁੱਖੀਆਂ ਹੁੰਦੀਆਂ ਨੇ, ਜਦੋਂ ਉਹ ਪੂਰੀਆਂ ਹੁੰਦੀਆਂ ਨੇ ਤੇ ਉਹਨਾਂ ਨੂੰ ਬੈਂਡ ਬਾਜਿਆਂ ਦੇ ਨਾਲ ਦਰਬਾਰ ਦੇ ਵਿੱਚ ਲਿਆਇਆ ਜਾਂਦਾ ਹੈ ਔਰ ਬਾਪੂ ਕੁੰਭ ਦਾਸ ਜੀ ਦਾ ਆਸ਼ੀਰਵਾਦ ਲਿੱਤਾ ਜਾਂਦਾ ਹੈ। ਹਜ਼ਾਰਾਂ ਦੀ ਤਾਦਾਦ ਦੇ ਵਿੱਚ ਸੰਗਤਾਂ ਵੱਲੋਂ ਆਪਣੀ ਹਾਜ਼ਰੀ ਲਗਵਾਈ, ਦੇਸ਼ਾਂ ਵਿਦੇਸ਼ਾਂ ਤੋਂ ਵੀ ਸੰਗਤਾਂ ਆਈਆਂ ਔਰ ਦਰਬਾਰ ਦਾ ਆਨੰਦ ਮਾਣਿਆ। ਮੈਂ ਦੱਸ ਦਿਆਂ ਕਿ ਝੰਡੇ ਵਾਲੀ ਸੰਗਰਾਂਦ ਦਾ ਮੇਲਾ ਜਿਹੜਾ ਹੈ ਉਹ ਸੰਗਰਾਂਦ ਨੂੰ ਲੱਗਦਾ ਹੈ ਔਰ ਖਾਸ ਕਰਕੇ ਸਾਲ ਬਾਅਦ ਜਦੋਂ ਵੀ ਇਹ ਤਾਰੀਖ ਆਉਂਦੀ ਹੈ, ਸੰਗਰਾਂਦ ਦਾ ਮਹੀਨਾ ਆਉਂਦਾ ਹੈ, ਤਾਂ ਉਸ ਵੇਲਾ ਇਸ ਦਰਬਾਰ ਦੇ ਵਿੱਚ ਝੰਡਾ ਚੜਾਇਆ ਜਾਂਦਾ ਹੈ ਔਰ ਇਸ ਮੌਕੇ ਦੇ ਉੱਪਰ ਬਹੁਤ ਅੱਛਾ ਇੰਤਜ਼ਾਮ ਕੀਤਾ ਹੁੰਦਾ ਹੈ ਔਰ ਗਾਇਕਾਂ ਵੱਲੋਂ ਆਪਣੀਆਂ ਹਾਜ਼ਰੀਆਂ ਲਗਵਾਈਆਂ ਹੁੰਦੀਆਂ ਨੇ ਔਰ ਪ੍ਰਬੰਧਕਾਂ ਦੇ ਵੱਲੋਂ ਪੂਰੀ ਤਰ੍ਹਾਂ ਆਉਣ ਜਾਣ ਵਾਲੀ ਸੰਗਤ ਲਈ ਇੰਤਜ਼ਾਮ ਕੀਤੇ ਜਾਂਦੇ ਨੇ। ਇਸ ਦਰਬਾਰ ਦੀ ਮਾਨਤਾ ਕਿਉਂ ਹੈ ਔਰ ਕਿਉਂ ਇਹ ਜੰਗਲ, ਕਿਉਂਕਿ ਜਿਸ ਜਗ੍ਹਾ ਬਾਪੂ ਕੁੰਭ ਦਾਸ ਜੀ ਦਾ ਤਪ ਸਥਾਨ ਹੈ ਉਹ ਉਸ ਵੇਲਾ ਬਹੁਤ ਹੀ ਜੰਗਲ ਦਾ ਬੀਆਬਾਨ ਇਲਾਕਾ ਹੋਇਆ ਕਰਦਾ ਸੀ ਔਰ ਜਿਸ ਜੰਗਲ ਦੇ ਵਿੱਚ ਭਿਆਨਕ ਜਾਨਵਰ ਵੀ ਹੋਇਆ ਕਰਦੇ ਸਨ। ਔਰ ਬਾਪੂ ਕੁੰਭ ਦਾਸ ਜੀ ਦੇ ਜਦੋਂ ਉਹ ਤਪ ਕਰਿਆ ਕਰਦੇ ਸੀ ਜਾਂ ਸਿਮਰਨ ਕਰਿਆ ਕਰਦੇ ਸੀ ਤਾਂ ਜਿਹੜੇ ਬਹੁਤ ਵੱਡੇ ਵੱਡੇ ਜਾਨਵਰ, ਜ਼ਹਿਰੀਲੇ ਜਾਨਵਰ, ਸਰਾਲ ਜਿਨ੍ਹਾਂ ਦੇ ਵਿੱਚ ਹੋਰ ਬਾਘ ਜਿਹੜੇ ਸੀ, ਉਹ ਸਾਰੇ ਚੁੱਪਚਾਪ ਆਪਣੀ ਆਪਣੀ ਜਗ੍ਹਾ ਤੇ ਬੈਠੇ ਹੁੰਦੇ ਸੀ। ਕਿਸੇ ਨੂੰ ਕੋਈ ਵੀ ਡਿਸਟਰਬ ਕਰਨ ਦੀ ਇਜਾਜ਼ਤ ਨਹੀਂ ਸੀ। ਲੇਕਿਨ ਅੱਜ ਵੀ ਇਲਾਕਾ ਤਾਂ ਬਹੁਤ ਜੰਗਲ ਵਾਲਾ ਹੈ। ਮੈਂ ਜਿਸ ਰਸਤੇ ਦੇ ਵਿੱਚੋਂ ਦੀ ਅਸੀਂ POSU-NAMA ਚੈਨਲ ਦੀ ਟੀਮ ਪਹੁੰਚੀ ਹੈ, ਉਹ ਰਸਤਾ ਵੀ ਲੱਗ ਰਿਹਾ ਕਿ ਸੱਚਮੁੱਚ ਉਸ ਵੇਲਾ ਬਹੁਤ ਭਿਆਨਕ ਜੰਗਲ ਹੋਵੇਗਾ। ਇਸ ਖਾਸ ਮੌਕੇ ਦੇ ਉੱਪਰ POWEROFSOCIALUNITY ਦੇ ਪ੍ਰੈਜ਼ੀਡੈਂਟ ਸ਼੍ਰੀ ਫਕੀਰ ਚੰਦ ਜੱਸਲ ਸਾਹਿਬ, ਉਹਨਾਂ ਨਾਲ ਇਸ ਡੇਰੇ ਦੀ ਮਹਾਨਤਾ ਦੀ ਗੱਲਬਾਤ ਕੀਤੀ ਹੈ, ਡੇਰੇ ਦੇ ਪਿਛੋਕੜ ਬਾਰੇ ਗੱਲਬਾਤ ਕੀਤੀ ਹੈ ਔਰ ਮੌਜੂਦਾ ਗੱਦੀ ਨਸ਼ੀਨ ਬਾਬਾ ਭਾਗ ਸਿੰਘ ਜੀ, ਜਿਹੜੇ ਕਿ ਇਸ ਸਮੇਂ ਬਾਪੂ ਕੁੰਭ ਦਾਸ ਜੀ ਤੋਂ ਬਾਅਦ ਇਸ ਪੂਰੇ ਡੇਰੇ ਦੇ ਪ੍ਰਬੰਧ ਨੂੰ ਸੰਭਾਲ ਰਹੇ ਨੇ। ਔਰ ਵੱਡੀ ਗੱਲ ਹੈ ਕਿ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਉਹਨਾਂ ਵਾਸਤੇ ਚਾਹ ਪਕੌੜਿਆਂ ਦਾ ਲੰਗਰ ਹੋ ਗਿਆ ਔਰ ਜਲੇਬੀਆਂ ਦਾ ਲੰਗਰ ਹੋ ਗਿਆ, ਦਾਲ ਸਬਜ਼ੀ ਹੋ ਗਈ ਔਰ ਇੰਨੇ ਪਿਆਰ ਦੇ ਨਾਲ ਲੰਗਰ ਬਣਾਇਆ ਗਿਆ, ਇੰਨੇ ਪਿਆਰ ਤੇ ਸਤਿਕਾਰ ਦੇ ਨਾਲ ਬੜੇ ਸਿਸਟਮੈਟਿਕਲੀ ਲੰਗਰ ਨੂੰ ਛਕਾਇਆ ਗਿਆ ਔਰ ਪੂਰੀ ਸੰਗਤ ਨੇ ਲੰਗਰ ਦਾ ਆਨੰਦ ਮਾਣਿਆ। ਔਰ ਇਸ ਮੌਕੇ ਦੇ ਉੱਪਰ ਬਾਪੂ ਕੁੰਭ ਦਾਸ ਜੀ ਦੀ ਜੀਵਨੀ ਨੂੰ ਲੈ ਕੇ ਜੱਸਲ ਸਾਹਿਬ ਨਾਲ ਗੱਲਬਾਤ ਕੀਤੀ ਹੈ ਔਰ ਬਾਬਾ ਭਾਗ ਸਿੰਘ ਜੀ ਦੇ ਨਾਲ ਹੋਰ ਬਹੁਤ ਸਾਰੇ ਮੇਰੇ ਵੀਰ ਨੇ ਜਿਨ੍ਹਾਂ ਦੇ ਨਾਲ ਗੱਲਬਾਤ ਕਰਨ ਦਾ ਮੌਕਾ ਮਿਲਿਆ ਹੈ। ਆਓ ਮਾਰਦੇ ਹਾਂ ਤੇ ਸੁਣਦੇ ਹਾਂ ਉਹਨਾਂ ਦੀ ਗੱਲਬਾਤ ਤੇ ਇੱਕ ਨਜ਼ਰ।
ਜੱਸਲ ਸਾਹਿਬ, ਅੱਜ ਇੱਕ ਵਾਰ ਫਿਰ ਆਪਾਂ ਨੂੰ ਬਾਪੂ ਕੁੰਭ ਦਾਸ ਜੀ ਦੇ ਦਰਬਾਰ ਵਿੱਚ ਆਉਣ ਦਾ ਸੁਭਾਗ ਪ੍ਰਾਪਤ ਹੋਇਆ। ਤੁਸੀਂ ਕਾਫੀ ਸਾਲਾਂ ਤੋਂ ਇਸ ਡੇਰੇ ਨਾਲ ਜੁੜੇ ਹੋ ਔਰ ਡੇਰੇ ਦੇ ਮੌਜੂਦਾ ਗੱਦੀ ਨਸ਼ੀਂ ਭਾਗ ਸਿੰਘ ਜੀ ਵੀ ਇਸ ਵਕਤ ਤੁਹਾਡੇ ਨਾਲ ਨੇ। ਸਰ, ਕਿਸ ਤਰ੍ਹਾਂ ਸਬੱਬ ਬਣਿਆ ਇਸ ਦਰਬਾਰ ਦੇ ਨਾਲ ਜੁੜਨੇ ਦਾ?
ਜੈ ਧੰਨ ਧੰਨ ਬਾਪੂ ਕੁੰਭ ਦਾਸ ਜੀ ਦੀ, ਜੈ ਬਾਪੂ ਗੰਗਾ ਦਾਸ ਜੀ ਦੀ। ਸਹੋਤਾ ਸਾਹਿਬ, ਜਦੋਂ ਬੰਦੇ ਨੂੰ ਲੋੜ ਪੈਂਦੀ ਹੈ ਨਾ, ਉਦੋਂ ਫਿਰ ਉਹ ਦਰਬਾਰ ਕਿਸੇ ਵੱਲ ਨੂੰ ਮੂੰਹ ਕਰਦਾ। 1993 ਦੇ ਵਿੱਚ ਇੱਕ ਘੜੀ ਆਈ ਸੀ, ਜਿਸ ਕਰਕੇ ਬਾਪੂ ਜੀ ਦੇ 1993 ਦੇ ਵਿੱਚ ਦਰਸ਼ਨ ਜਿਹੜੇ ਆ ਉਹ ਗੜ੍ਹਸ਼ੰਕਰ ਦੇ ਇਲਾਕੇ 'ਚ ਕੀਤੇ ਸੀ।
ਜੀ।
1993 ਤੋਂ ਬਾਅਦ ਉਹਨਾਂ ਦੀ ਕਿਰਪਾ ਨਾਲ ਆ ਰਹੇ ਸੀ, ਪਰ ਇਸ ਡੇਰੇ ਦਾ ਨਹੀਂ ਸੀ ਪਤਾ।
ਹੂੰ।
ਇਹ ਡੇਰਾ ਜਿਹੜਾ ਜਦੋਂ ਪ੍ਰਕਾਸ਼ ਪ੍ਰੇਮੀ ਭਵਾਨੀਪੁਰ ਵਾਲੇ ਮੋਹਾਲੀ ਘਰ ਜਿਹੜਾ ਬਾਪੂ ਜੀ ਨੇ ਦਿੱਤਾ ਸੀ, ਉਸ ਘਰ ਦੇ ਵਿੱਚ ਬਾਪੂ ਜੀ ਦਾ ਗੁਣਗਾਨ ਕਰਾਉਣਾ ਸੀ। ਜਦੋਂ ਉਹਨਾਂ ਨੇ ਭੇਟਾ ਗਾਈ, ਪਹਿਲਾ ਡੇਰਾ ਛੱਪੜੀ ਦਾ, ਤਾਂ ਉਹ ਕਹਿੰਦੇ ਛੱਪੜੀ ਵਾਲਾ।
ਜੀ। ਜੀ।
ਫਿਰ ਅਸੀਂ ਸੋਚਿਆ ਵੀ ਅਸੀਂ 1993 ਤੋਂ ਜਾ ਰਹੇ ਹਾਂ, 2010 ਆ ਗਿਆ, ਸਾਨੂੰ ਡੇਰੇ ਦਾ ਨਹੀਂ ਪਤਾ। ਫਿਰ ਇਸ ਡੇਰੇ ਵੱਲੋਂ ਉਹਨਾਂ ਦੀ ਕਿਰਪਾ ਦੇ ਨਾਲ ਸਾਡਾ ਰੁਖ ਹੋਇਆ ਔਰ ਜਦੋਂ ਤੋਂ ਇਸ ਡੇਰੇ ਦੇ ਵਿੱਚ ਆਉਣ ਲੱਗੇ ਆ, ਸਾਨੂੰ ਇੱਥੇ ਆ ਕੇ ਪਤਾ ਨਹੀਂ ਉਹਨਾਂ ਦੀ ਕਿਰਪਾ ਨਾਲ ਇੰਨੀ ਕੁ ਸ਼ਾਂਤੀ ਮਿਲਦੀ ਆ ਕਿ ਅਸੀਂ ਆਪ ਹੀ ਜਿਹੜਾ ਇੱਥੇ ਮਤਲਬ ਬਹੁਤ ਸ਼ਾਂਤੀ ਆ, ਕਿਉਂਕਿ ਇੱਕ ਤਰ੍ਹਾਂ ਦਾ ਆਸੇ-ਪਾਸੇ ਪਿੰਡ ਜਿਹੜੇ 2-2 3-3 ਕਿਲੋਮੀਟਰ ਤੇ ਆ, ਲੋਕਾਂ ਦੀਆਂ ਆਸਾਂ ਮੁਰਾਦਾਂ, ਕਿਉਂਕਿ ਭਾਗ ਸਿੰਘ ਜੀ ਜਿਹੜੇ ਆ ਇਹ ਬਹੁਤ ਦੇਰ ਤੋਂ ਬਚਪਨ ਤੋਂ ਜੁੜੇ ਹੋਏ ਆ, ਜਿਨ੍ਹਾਂ ਦੇ ਉੱਤੇ ਉਹਨਾਂ ਦੀ ਬਹੁਤ ਮਹਾਨ ਕਿਰਪਾ ਹੈ ਔਰ ਇਹਨਾਂ ਦੇ ਦੱਸਣ ਦੇ ਮੁਤਾਬਕ ਸਾਨੂੰ ਬਹੁਤ ਕੁਝ ਬਾਪੂ ਜੀ ਦੇ ਗੁਣਾਂ ਦਾ ਪਤਾ ਲੱਗਾ।
ਜੀ। ਜੀ। ਜੱਸਲ ਸਾਹਿਬ, ਛੱਪੜੀ ਧਾਮ ਕਿਸ ਤਰ੍ਹਾਂ ਪਿਆ? ਇਸ ਡੇਰੇ ਦਾ ਨਾਮ ਛੱਪੜੀ ਧਾਮ?
ਇੱਥੇ ਛੱਪੜੀ ਜਿਹੜੀ ਬਾਪੂ ਜੀ ਨੇ ਇਹ ਖੁਦ ਪਟਵਾਈ ਸੀ ਲੋਕਾਂ ਕੋਲੋਂ, ਸੰਗਤ ਨੇ ਸੇਵਾ ਕੀਤੀ। ਔਰ ਇਸ ਛੱਪੜੀ ਦੇ ਉੱਤੇ ਭਾਗ ਸਿੰਘ ਜੀ ਦੱਸਦੇ ਆ ਕਿ ਜਦੋਂ ਉਹਨਾਂ ਦੀ ਕਿਰਪਾ ਹੋਈ ਇੱਥੇ 4-4 ਹਜ਼ਾਰ ਮਰੀਜ਼ ਜਿਹੜਾ ਰਾਤ ਨੂੰ ਆ ਜਾਂਦਾ ਸੀ ਤੇ ਜਦੋਂ ਉਹਨਾਂ ਦੇ ਨਾਲ ਦਰਸ਼ਨ ਕਰਦੇ ਸੀ ਤਾਂ ਉਹਨਾਂ ਦੇ ਦੁੱਖ ਜਿਹੜੇ ਕੱਟੇ ਜਾਂਦੇ ਸੀ।
ਜੀ, ਜੀ।
ਔਰ ਇਸ ਛੱਪੜੀ ਦੇ ਆਸ-ਪਾਸ ਲੋਕਾਂ ਦੀਆਂ ਐਨਕਾਂ ਕੀ, ਫੌੜੀਆਂ ਕੀ, ਜਿੱਦਾਂ ਦਾ ਵੀ ਰੋਗ ਆ ਉਹ ਦੂਰ ਹੁੰਦਾ ਸੀ।
ਹੂੰ ਹਾਂ
ਪਰ ਸ਼ਰਤ ਇਹ ਆ ਕਿ ਅੱਜ ਵੀ ਹੁੰਦਾ ਜੇਕਰ ਅਸੀਂ ਵਿਸ਼ਵਾਸ ਕਰਾਂਗੇ, ਕਿਉਂਕਿ ਸੌਦਾ ਜਿਹੜਾ ਆ ਇਹ ਵਿਸ਼ਵਾਸ ਦਾ ਆ, ਇਹ ਪੈਸਿਆਂ ਦਾ ਸੌਦਾ ਨਹੀਂਗਾ।
ਹੂੰ ਵਿਸ਼ਵਾਸ।
ਜੇ ਵਿਸ਼ਵਾਸ ਕੀਤਾ ਤੇ ਰਾਵਣ ਕਿਹੜਾ ਗਰੀਬ ਸੀ, ਲੇਕਿਨ ਸੀਸ ਮਾਰਨਾ ਪੈ ਗਿਆ। ਸ਼ਿਵ ਜੀ ਦੇ ਅੱਗੇ ਸੀਸ 10 ਵਾਰੀ ਮਾਰਨਾ ਪਿਆ। ਸੋ ਇਹ ਪ੍ਰੇਮ ਦੇ ਸੌਦੇ ਜਿਹੜੇ ਆ, ਇੱਥੇ ਆ ਕੇ ਨੀਵਾਂ ਜਿੰਨਾ ਬੰਦਾ ਹੋ ਜਾਊਗਾ ਓਨਾ ਚੰਗਾ। ਜੇਕਰ ਇੱਥੇ ਆ ਕੇ ਵੀ ਹੰਕਾਰ ਆ, ਲੋਭ ਆ, ਮੋਹ ਆ, ਫਿਰ ਕਹੀਏ ਜੀ ਅਸੀਂ ਛੱਪੜੀ ਗਏ ਸੀ, ਸਾਨੂੰ ਤਾਂ ਕੁਝ ਮਿਲਿਆ ਨਹੀਂ। ਮਿਲਣਾ ਤਾਂ ਨਿਮਰਤਾ ਨਾਲ ਆ, ਕਿਉਂਕਿ ਮੱਤ ਉੱਚੀ ਕਰ ਦੇਣ ਬਾਪੂ ਜੀ ਤੇ ਮਨ ਨੀਵਾਂ ਕਰ ਦੇਣ, ਫਿਰ ਸਾਰਾ ਕੁਝ ਮਿਲ ਸਕਦਾ।
ਜੱਸਲ ਸਾਹਿਬ, ਆਲੇ ਦੁਆਲੇ ਦੇ ਵਾਤਾਵਰਣ ਨੂੰ ਦੇਖੀਏ ਤਾਂ ਅੱਜ ਹੀ ਇੰਨਾ ਘਣਾ ਜੰਗਲ ਹੈ, ਉਸ ਵੇਲੇ ਤਾਂ ਬਹੁਤ ਇਸ ਤੋਂ ਵੀ ਘਣਾ ਹੋਏਗਾ। ਜੇ ਘਣਾ ਜੰਗਲ ਹੋਏਗਾ, ਸੰਘਣਾ ਹੋਏਗਾ ਤੇ ਜ਼ਹਿਰੀਲੇ ਜਾਨਵਰ ਵੀ ਹੋਣਗੇ। ਕੀ ਕਦੇ ਕੋਈ ਇਹੋ ਜਿਹੀ ਗੱਲਬਾਤ ਸੁਣਨ ਦਾ ਮੌਕਾ ਮਿਲਿਆ ਕਿ ਬਾਪੂ ਕੁੰਭ ਦਾਸ ਜੀ ਭਗਤੀ 'ਚ ਲੀਨ ਹੈ ਔਰ ਜੰਗਲੀ ਜਾਨਵਰ ਆਲੇ ਦੁਆਲੇ ਬੈਠੇ ਹੋਏ ਨੇ?
ਇਹ ਭਾਗ ਸਿੰਘ ਜੀ ਹੁਣ ਇਹ ਦੱਸਦੇ ਆ, ਭਵਾਨੀਪੁਰ ਤੋਂ ਸ਼੍ਰੀ ਤਰਸੇਮ ਲਾਲ ਜੀ ਵੀ ਦੱਸਦੇ ਆ ਕਿ ਉਹਨਾਂ ਦੇ ਫਾਦਰ ਜਦੋਂ ਖਾਣਾ ਦੇਣ ਆਉਂਦੇ ਸੀ, ਇੱਕ ਦਿਨ ਉਹਨਾਂ ਨੇ ਇਹੋ ਜਿਹਾ ਖੇਡ ਦੇਖਿਆ ਕਿ ਬਾਪੂ ਜੀ ਕਿਸੇ ਹੋਰ ਰੂਪ 'ਚ ਖੜੇ ਆ ਤੇ ਉਹਨਾਂ ਨੂੰ ਕ੍ਰਿਸ਼ਨ ਦਾ ਰੂਪ ਨਜ਼ਰ ਆਇਆ ਉਹਨਾਂ ਦੇ ਫਾਦਰ ਸਾਹਿਬ ਨੂੰ।
ਜੀ, ਹਾਂ ਜੀ।
ਇੱਦਾਂ ਹੀ ਭਾਗ ਜੀ ਦੱਸਦੇ ਆ ਵੀ ਅਸੀਂ ਰਾਤ ਨੂੰ ਚਲੇ ਜਾਂਦੇ ਸੀਗੇ ਤੇ ਜਦੋਂ ਸਵੇਰ ਨੂੰ ਆਉਣਾ ਤੇ ਚਾਰੇ ਪਾਸੇ ਕੁੱਤੇ ਰਖਵਾਲੀ ਕਰਦੇ ਸੀ।
ਜੀ।
ਕਹਿੰਦੇ ਫਿਰ ਸਾਡੇ ਵੀ ਮਨ ਚ ਆਇਆ ਵੀ ਇਹ ਤਾਂ ਬਾਜੀ ਕੁੱਤੇ ਜਿੱਤ ਜਾਣਗੇ, ਅਸੀਂ ਤਾਂ ਆਪਣੇ ਘਰਾਂ 'ਚ ਜਾ ਕੇ ਸੌਂਦੇ ਆ।
ਹਾਂ ਜੀ।
ਫਿਰ ਇੱਕ ਦਿਨ ਕਹਿੰਦੇ ਇਹੋ ਜਿਹਾ ਵੀ ਮੌਕਾ ਆਇਆ ਕਿ ਅਸੀਂ ਬਾਪੂ ਜੀ ਨੂੰ ਇੱਕ ਬਿਸਤਰਾ ਕਰਕੇ ਮੰਜੇ ਤੇ ਦੇ ਗਏ ਤੇ ਅਸੀਂ ਚਲੇ ਗਏ।
ਹੂੰ
ਜਦੋਂ ਸਵੇਰ ਨੂੰ ਆਏ ਤੇ ਬਿਸਤਰੇ ਦੇ ਉੱਤੇ ਰਜਾਈ ਏਦਾਂ ਵੀ ਜਿੱਦਾਂ ਵਿੱਚ ਕੋਈ ਸੁੱਤਾ ਹੁੰਦਾ ਤੇ ਬਾਪੂ ਜੀ ਥੱਲੇ ਲੇਟੇ ਹੋਏ ਆ।
ਅੱਛਾ ਜੀ,
ਕਹਿੰਦੇ ਅਸੀਂ ਕਿਹਾ ਜੀ ਤੁਸੀਂ, ਕਹਿੰਦੇ ਰਾਤ ਪ੍ਰਾਹੁਣੇ ਆ ਗਏ ਸੀ, ਕਹਿੰਦੇ ਮੈਂ ਕਿਹਾ ਚਲੋ ਉਹ ਆਰਾਮ ਕਰ ਲੈਣ, ਕਹਿੰਦੇ ਤੁਸੀਂ ਵੀ ਮਿਲ ਲਓ ਰਜਾਈ ਚੱਕ ਕੇ।
ਕਿਆ ਬਾਤ ਜੀ।
ਇਹ ਕਹਿੰਦੇ ਵੀ ਸਾਨੂੰ ਪਤਾ ਸੀਗਾ ਵੀ ਇਹਨਾਂ ਦੇ ਚੋਜ ਨਿਰਾਲੇ ਆ, ਖੇਡ ਨਿਰਾਲੇ ਆ, ਅਸੀਂ ਕਹਿੰਦੇ ਹਿੰਮਤ ਨਹੀਂ ਕਰ ਸਕੇ ਵੀ ਅਸੀਂ ਰਜਾਈ ਚੱਕ ਕੇ ਦੇਖ ਲਈਏ।
ਜੀ।
ਉਹਨਾਂ ਨੇ ਜਦੋਂ ਰਜਾਈ ਦਾ ਚੱਕਿਆ ਪੱਛੇ ਨੂੰ ਕੀਤੀ ਤਾਂ ਉਹਦੇ ਵਿੱਚ ਜਿਹੜਾ ਆਪਾਂ ਕਹਿੰਦੇ ਆ ਆਪਾਂ ਕਹਿੰਦੇ ਵੀ ਨਾਗ ਦੇਵਤਾ ਜਿਹੜਾ ਉਹ ਏਡਾ ਵੱਡਾ ਸੀ
ਜੀ।
ਕਿ ਜਿਹਦੇ ਸਾਡੇ ਦੇਖਣ ਤੋਂ ਬਾਅਦ ਉਹ ਉਤਰਿਆ ਔਰ ਚੁੱਪ ਕਰਕੇ ਹੌਲੀ ਹੌਲੀ ਛਪੜੀ ਦੇ ਵਿੱਚ ਜਾ ਕੇ ਅਲੋਪ ਹੋ ਗਿਆ। ਸੋ ਬਾਪੂ ਜੀ ਦੇ ਆਸੇ-ਪਾਸੇ ਸ਼ੇਰ ਵੀ, ਜੰਗਲ, ਇਹ ਜਿਹੜੇ ਇਸ ਬ੍ਰਹਮ ਦੇ ਵਿੱਚ ਚਲ ਜਾਂਦੇ ਆ, ਬ੍ਰਹਮ ਲੀਨ ਹੋ ਜਾਂਦੇ ਆ, ਬ੍ਰਹਮ ਗਿਆਨੀ ਬਣ ਜਾਂਦੇ ਆ। ਬ੍ਰਹਮ ਗਿਆਨੀ ਦੇ ਆਸ-ਪਾਸ ਕੁਦਰਤ ਆਪ ਹੀ ਫੇਰ ਰਖਵਾਲੀ ਹੁੰਦੀ ਹੈ।
ਭਾਗ ਸਿੰਘ ਜੀ ਵੀ ਇਸ ਵਕਤ ਮੇਰੇ ਨਾਲ ਨੇ। ਮੈਂ ਚਾਹੁੰਦਾ ਕਿ ਭਾਗ ਸਿੰਘ ਜੀ ਤੋਂ ਪੁੱਛਦੇ ਹਾਂ ਕਿ ਭਾਗ ਸਿੰਘ ਜੀ, ਕਿੰਨੇ ਸਾਲ ਦੀ ਉਮਰ ਸੀ ਜਦੋਂ ਪਹਿਲੀ ਵਾਰ ਇਸ ਬਾਪੂ ਜੀ ਦੇ ਦਰਸ਼ਨ ਕਰਨ ਦਾ ਮੌਕਾ ਮਿਲਿਆ?
ਮੈਂ ਪਹਿਲੇ 5 ਸਾਲ ਦਾ ਹੋਇਆ
ਜੀ।
ਹੁਣ
ਉਸ ਪਹਿਲਾਂ ਬਚਪਨ ਸੀ ਤੁਹਾਡਾ?
ਹਾਂਜੀ ਹਾਂਜੀ।
ਤੇ ਤੁਹਾਡੇ ਪਿਤਾ ਜੀ ਵੀ ਪਹਿਲਾਂ ਇਸ ਦਰਬਾਰ 'ਚ ਆਉਂਦੇ ਹੁੰਦੇ ਸੀ?
ਬਾਪੂ ਜੀ ਤੇ ਲੱਗ ਜਾਂਦੇ ਹੁੰਦੇ ਜੰਗਲ ਦੇ, ਬੰਦਾ ਦੇਖ ਕੇ ਲੁਕ ਜਾਂਦੇ ਨੇ।
ਜੀ।
ਜਦੋਂ ਕੋਈ ਬੰਦਾ ਆਉਣਾ ਨਾ ਜੀ, ਜੰਗਲ 'ਚ ਵੜ ਜਾਣਾ, ਨਿਕਲਣਾ ਨਹੀਂ।
ਕਿਆ ਬਾਤ।
ਹਾਂਜੀ।
ਅੱਛਾ, ਇਹ ਵੀ ਪਤਾ ਲੱਗਾ ਕਿ ਮਤਲਬ ਕਿਤੇ ਨਾ ਕਿਤੇ ਤੁਹਾਡਾ ਅੱਜ ਪੂਰਾ ਪਰਿਵਾਰ ਬਾਪੂ ਜੀ ਦੇ ਦਰਬਾਰ ਨਾਲ ਜੁੜਿਆ ਹੋਇਆ ਹੈ।
ਹਾਂਜੀ ਹਾਂਜੀ।
ਕੋਈ ਸਾਨੂੰ ਬਾਪੂ ਜੀ ਦੀਆਂ ਉਸ ਵੇਲੇ ਦੀਆਂ ਕੋਈ ਗੱਲਾਂ ਬਾਤਾਂ ਦੱਸੋ, ਕਿਉਂਕਿ ਜੰਗਲਾਂ ਦੇ ਵਿੱਚ ਰਹਿੰਦੇ ਸੀਗੇ ਔਰ ਤੁਸੀਂ ਖੁਦ 5 ਸਾਲ ਦੀ ਉਮਰ ਦੇ ਵਿੱਚ ਆਉਂਦੇ ਰਹੇ ਹੋ, ਕਿ ਮਤਲਬ ਕਿਸ ਤਰ੍ਹਾਂ ਦੇ ਹਾਲਾਤ ਸੀ ਉਸ ਵੇਲੇ?
ਉਸ ਵੇਲੇ ਖਾਣ ਪੀਣ ਨੂੰ ਤਾਂ ਕੁਛ ਨਹੀਂ ਤਾਂ, ਨਾ ਪੀਣ ਨੂੰ ਪਾਣੀ ਦਾ ਜੀ।
ਜੀ।
ਤੇ ਛੱਪੜੀ ਦੇ ਵਿੱਚ ਵੀ ਪਾਣੀ ਬਸ ਬਰਸਾਤ ਨੂੰ ਰਹਿੰਦਾ ਤਾਂ ਮਹੀਨਾ ਕੁ, ਸੁੱਕ ਜਾਂਦਾ ਸੀ।
ਜੀ ਜੀ।
ਬਾਅਦ ਦੇ ਘਾਹ ਪੱਤੇ ਖਾ ਕੇ ਗੁਜ਼ਾਰਾ ਕਰਦੇ ਤੇ ਉਹ।
ਕਿਆ ਬਾਤ ਹੈ। ਔਰ ਘਾਹ ਪੱਤੇ ਖਾ ਕੇ ਬਾਪੂ ਜੀ ਇਕੱਲੇ ਹੀ ਰਹਿੰਦੇ ਸੀਗੇ ਜਾਂ ਸੰਗਤ ਵੀ ਰਹਿੰਦੀ ਸੀ?
ਇਕੱਲੇ ਇਕੱਲੇ। ਇਕੱਲੇ ਰਹਿੰਦੇ ਸੀ ਪਹਿਲਾਂ।
ਕਹਿੰਦੇ ਬਾਪੂ ਜੀ ਕਿਸੇ ਨੂੰ ਮਤਲਬ ਜਦੋਂ ਦਰਸ਼ਨ ਦਿੰਦੇ ਸੀ ਤਾਂ ਕਈ ਵਾਰ ਛੁਪ ਵੀ ਜਾਂਦੇ ਸੀ।
ਹਾਂਜੀ ਹਾਂਜੀ।
ਕਾਰਨ ਕੀ ਸੀ ਉਸ ਦਾ?
ਬਸ ਐਦਾਂ ਜੀ, ਦੁਨੀਆ ਤੋਂ ਪਰਦਾ ਕਰਨਾ ਚਾਹੁੰਦੇ, ਅਲੱਗ ਰਹਿਣਾ ਚਾਹੁੰਦੇ ਸੀ।
ਜੀ, ਅਲੱਗ ਰਹਿਣਾ ਚਾਹੁੰਦੇ ਸੀ।
ਹਾਂਜੀ ਹਾਂਜੀ।
ਉਹਨਾਂ ਨੇ ਮਤਲਬ ਇਹ ਡੇਰਾ ਖੁਦ ਆਪ ਬਣਾਇਆ?
ਆਪ ਬਣਾਇਆ ਸੀ ਆਪ।
ਕਿਆ ਬਾਤ ਹੈ। ਇੱਕ ਗੱਡੀ ਖੜੀ ਹੈ, ਮੈਂ ਪਿਛਲੇ ਸਾਲ ਵੀ ਆਇਆ ਸੀ, ਉਸ ਤੋਂ ਪਿਛਲੇ ਸਾਲ ਵੀ ਗੱਡੀ ਦੇ ਹਰ ਵਾਰ ਦਰਸ਼ਨ ਹੁੰਦੇ।
ਹਾਂਜੀ ਹਾਂਜੀ।
ਉਹਦਾ ਸਾਨੂੰ ਇਤਿਹਾਸ ਦੱਸੋ ਵੀ ਉਹ ਗੱਡੀ ਕਿਸ ਤਰ੍ਹਾਂ ਆਈ ਹੈ ਔਰ ਕੀ ਉਸ ਗੱਡੀ ਤੋਂ ਹੁਣ ਵੀ ਕੰਮ ਲੈਂਦੇ ਆਪਾਂ?
ਆਪੇ ਕਹਿੰਦੇ ਵੀ ਨਹੀਂ, ਹੁਣ ਨਹੀਂ ਚੱਲਦੀ ਜੀ ਉਹ।
ਜੀ, ਕੀ ਗੱਲ ਕੀ ਸੀ, ਉਹ ਚੱਲਦੀ ਕਿਉਂ ਨਹੀਂ?
ਆਪੇ ਖੜਾ ਕੇ ਕਹਿੰਦੇ ਇਹਨੂੰ ਚਲਾਉਣਾ ਨਹੀਂ ਕਿਸੇ ਨੇ।
ਅੱਛਾ ਜੀ।
ਤੇ ਇਹ ਜਿੰਨੇ ਚਿਰ ਉਹਨਾਂ ਨੇ ਚਲਾਈ, ਪਾਣੀ ਨਾਲ ਹੀ ਚਲਾਈ।
ਪਾਣੀ ਦਾ ਮਤਲਬ?
ਪਾਣੀ ਨਾਲ ਚਲਾਈ, ਪੈਟਰੋਲ ਨਹੀਂ ਪਾਉਂਦੇ ਸੀ, ਪਾਣੀ ਦੀ ਟੈਂਕੀ ਭਰ ਲੈਂਦੇ ਸੀ।
ਅੱਛਾ ਜੀ।
ਹਾਂ, ਦਿੱਲੀ ਦਾ ਗੱਡੀ ਲੈ ਜਾਂਦੇ ਸੀ।
ਹਾਂ, ਤੇ ਹੁਣ ਕਿਉਂ ਨਹੀਂ ਚੱਲ ਰਹੀ ਫਿਰ?
ਉਹ ਮਨਾ ਕਰ ਗਏ, ਕਹਿੰਦੇ ਜਿਹੜਾ
ਅੱਛਾ, ਉਸ ਤੋਂ ਬਾਅਦ ਕਹਿੰਦੇ ਨਹੀਂ,
ਕਹਿੰਦੇ ਜਿਹੜਾ ਚਲਾਊਂਗਾ ਉਹੀ ਮਰੂੰਗਾ।
ਅੱਛਾ ਜੀ।
ਹਾਂਜੀ ਹਾਂਜੀ।
ਉਸ ਤੋਂ ਬਾਅਦ ਚਲਾਈ ਨਹੀਂ?
ਨਹੀਂ ਚਲਾਈ। ਜਦੋਂ ਮੇਰੇ ਪਹਿਲਾਂ ਪਿੰਡ 'ਚ ਵੀ ਪਤਾ ਨਹੀਂ ਤਾਂ ਵੀ ਜੰਗਲ 'ਚ ਕੋਈ ਰਹਿੰਦਾ ਕਿ ਨਹੀਂ ਰਹਿੰਦਾ।
ਜੀ ਜੀ।
ਤੇ ਬਾ ਉਹਨਾਂ ਦੇ ਫਿਰ ਜਦ ਬੰਦੇ ਨੇ ਕਈ ਲੱਕੜਾਂ ਨੂੰ ਆਉਣਾ, ਕਿਸੇ ਨੇ ਪੱਠਿਆਂ ਨੂੰ ਆਉਣਾ, ਤਾਂ ਉਹਦੀ ਲੱਤ ਕਿਤੇ ਪਈ ਹੋਣੀ, ਬਾਂਹ ਕਿਤੇ ਪਈ ਹੋਣੀ।
ਜੀ। ਓ ਅੱਛਾ ਜੀ।
ਉਹਨਾਂ ਨੇ ਪਿੰਡ ਜਾ ਕੇ ਰੌਲਾ ਪਾ ਦੇਣਾ ਤੇ ਬੰਦਾ ਖਤਮ ਪਿਆ, ਕੋਈ ਜੰਗਲ 'ਚ ਵੱਢਿਆ ਵਾ।
ਹਾਂ ਹਾਂ,
ਜਦੋਂ ਆ ਕੇ ਦੇਖਣਾ ਬੈਠੇ ਹੋਣਾ।
ਮਤਲਬ ਇਹ ਤੁਸੀਂ ਆਪ ਹੀ ਅੱਖੀਂ ਦੇਖਿਆ?
ਹਾਂ, ਮੈਂ ਆਪ ਹੀ ਦੇਖਿਆ ਜੀ।
ਅੱਛਾ ਜੀ।
ਹਾਂਜੀ
ਫਿਰ ਇਹ ਸੰਗਤ ਅੱਜ ਹਜ਼ਾਰਾਂ ਲੱਖਾਂ ਦੀ ਤਾਦਾਦ ਵਿੱਚ ਭਾਗ ਸਿੰਘ ਜੀ ਸੰਗਤ ਜੁੜੀ ਹੋਈ ਹੈ।
ਹਾਂਜੀ।
ਇੱਥੇ ਦੇ ਲੰਗਰ ਦਾ ਪ੍ਰਬੰਧ ਕਿਸ ਤਰ੍ਹਾਂ, ਕਿੱਦਾਂ ਕਰਦੇ ਹੋ, ਕੀ ਇੰਤਜ਼ਾਮ ਕੀ ਹੈ?
ਬਸ ਕੁਝ ਨਹੀਂ ਪਤਾ ਲੱਗਦਾ, ਸਾਡੇ ਵੀ ਸਮਝ ਨਹੀਂ ਆਉਂਦਾ, ਐਟੋਮੈਟਿਕ ਚੱਲੀ ਜਾਂਦੇ ਜੀ।
ਅੱਛਾ ਜੀ, ਅੱਛਾ ਜੀ।
ਹਾਂਜੀ, ਸਭ ਉਹਨਾਂ ਦੀ ਕਿਰਪਾ ਨਾਲ ਚੱਲਦਾ ਜੀ।
ਔਰ ਮੈਂ ਇਹ ਵੀ ਇੱਕ ਪਿਛਲੀ ਵਾਰ ਜਦੋਂ ਆਇਆ ਸੀ ਤੇ ਡਰਮ ਦੇਸੀ ਘਿਓ ਦੇ ਭਰੇ ਹੋਏ ਸੀ।
ਭਰੇ ਪਏ ਜੀ, ਹੁਣ ਵੀ ਭਰੇ ਪਏ ਇੱਦਾਂ ਹੀ।
ਅੱਛਾ, ਮਤਲਬ ਪਤਾ ਨਹੀਂ ਲੱਗਦਾ ਕਿੱਥੋਂ ਆ ਗਿਆ ਕਿੱਥੋਂ।
ਹਾਂਜੀ ਹਾਂਜੀ। ਨਹੀਂ ਲੱਗਦਾ ਜੀ।
ਉਸ ਤੋਂ ਬਾਅਦ ਕਦੇ ਬਾਪੂ ਕੁੰਭ ਦਾਸ ਜੀ ਦੇ ਦਰਸ਼ਨ ਕਰਨ ਦਾ ਮੌਕਾ ਮਿਲਿਆ ਸੀ? ਹਾਂਜੀ
ਮੈਨੂੰ 42 ਸਾਲ ਹੋ ਗਏ ਲਗਾਤਾਰ ਇੱਥੇ।
ਜੀ ਜੀ।
ਹਾਂਜੀ, ਮੈਂ ਹੁਣ 42ਵੇਂ ਸਾਲ ਜਾਂਦੇ।
ਇਹ ਤਾਂ ਬਾਪੂ ਜੀ ਦੇ ਨਾਲ ਹੀ ਰਹੇ,
42 ਨਾਲ ਹੀ ਸਾਰੀ ਉਮਰ ਤਕਰੀਬਨ ਨਾਲ ਹੀ ਰਹੇ।
ਵਿਆਹ ਹੀ ਉਹਨਾਂ ਨੇ ਕੀਤਾ।
ਹਾਂ। ਅੱਛਾ, ਮੈਨੂੰ ਜੱਸਲ ਸਾਹਿਬ ਵੀ ਦੱਸ ਰਹੇ ਆ, ਮੈਂ ਇਹ ਵੀ ਕੁਐਸਚਨ ਕਰਨਾ ਸੀ, ਤੁਹਾਡੀ ਵਾਈਫ ਦੇ ਨਾਲ ਵੀ ਗੱਲਬਾਤ ਕੀਤੀ ਸੀ, ਉਹ ਤਾਂ ਰੋ ਹੀ ਪਏ ਸੀਗੇ, ਕਹਿੰਦੇ ਤੁਹਾਡਾ ਮੈਰਿਜ ਵੀ ਬਾਪੂ ਜੀ ਨੇ ਖੁਦ ਆਪ ਕੀਤੀ ਹੈ।
ਹਾਂਜੀ ਹਾਂਜੀ। ਉਹਨੇ ਕੀਤਾ ਜੀ,
ਕਿਸ ਤਰ੍ਹਾਂ ਹੋਇਆ ਸਾਰਾ ਕੁਝ ਇਹ?
ਪਤਾ ਨਹੀਂ ਲੱਗਾ ਜੀ ਕਿਆ ਖੇਲ ਹੋਇਆ ਕਿਆ ਨਹੀਂ ਹੋਇਆ।
ਅੱਛਾ ਜੀ।
ਮੈਂ ਕਿਤੇ ਰਿਸ਼ਤਾ ਮੇਰਾ ਉਧਰ ਹੋਇਆ ਦਾ ਤੇ ਪਰਿਵਾਰ ਦੇ ਘਰ ਦੇ ਮੱਥਾ ਟੇਕਣ ਆਏ, ਉਹਨਾਂ ਨੇ ਮੱਥਾ ਟੇਕ ਕੇ ਕਹਿੰਦੇ ਅੱਗੇ ਜਾਈਏ ਘਰ ਨੂੰ।
ਜੀ ਜੀ ਜੀ।
ਕਹਿੰਦਾ ਤੂੰ ਕਿੱਥੇ ਜਾਣਾ, ਇੱਥੇ ਭਾਂਡੇ ਮਾਂਜਣੇ।
ਅੱਛਾ ਜੀ।
ਹਾਂਜੀ, ਬਸ ਫਿਰ ਦੇ ਸੰਯੋਗ ਬਣ ਗਏ।
ਹਾਂ। ਅੱਜ ਕਿੰਨੇ ਬੱਚੇ ਨੇ ਸਰ ਤੁਹਾਡੇ?
ਮੇਰੇ ਤਿੰਨ ਮੁੰਡੇ।
ਔਰ 9 ਸੀਗੇ?
ਹਾਂਜੀ, ਨੌ ਦਿੱਤੇ ਸੀ।
ਨਹੀਂ, ਕੀ ਕਾਰਨ ਕੀ ਅੱਜ 3 ਬੱਚੇ ਜੀਵਤ ਨੇ, ਬਾਕੀ ਬਾਪੂ ਜੀ ਦੇ ਗੋਦ ਵਿੱਚ ਚਲੇ ਗਏ?
ਉਹਨਾਂ ਨੇ ਪੁੱਛਿਆ ਰੱਖਣੇ ਬਚਨ।
ਤੁਹਾਡੇ ਕੋਲ ਬਚਨ ਹੋਇਆ ਸੀ ਕੋਈ?
ਹਾਂਜੀ, ਉਹਨਾਂ ਨੇ ਪਹਿਲਾਂ ਮੈਨੂੰ ਨੌ ਦੇ ਤੇ ਦੱਸਿਆ ਹੈ ਨਹੀਂ।
ਕੀ ਸੀਗਾ ਬਚਨ? ਅੱਛਾ।
ਹਾਂਜੀ, ਤੇ ਜਦ ਦੱਸਿਆ ਫਿਰ ਮੈਂ ਲੜ ਪਿਆ ਉਹਨਾਂ ਨਾਲ। ਮੈਂ ਕਿਹਾ ਜੀ ਇੰਨੇ ਕਿਆ ਕਰਨੇ।
ਹਾਂ
ਹਾਂ, ਮੈਂ ਕਹਿੰਦੇ ਕਿੰਨੇ ਚਾਹੀਦੇ? ਮੈਂ ਕਿਹਾ ਤਿੰਨੇ ਚਾਹੀਦੇ, ਜਾਂ ਤਿੰਨ ਬੱਚੇ ਪੈਦਾ ਹੋ ਗਏ ਤੇ।
ਜੀ,
ਹਾਂਜੀ, ਕਹਿੰਦੇ ਤੇਰੇ ਕੋਲ ਤਿੰਨੇ ਰਹਿਣਗੇ, ਬਾਕੀ ਨਹੀਂ।
ਬਾਕੀ ਨਹੀਂ ਰਹਿੰਦੇ।
ਬਾਕੀ ਨਹੀਂ।
ਹਾਂ। ਸੋ ਦੋਸਤੋ, ਭਾਗ ਸਿੰਘ ਜੀ ਦੇ ਨਾਲ ਦਿਲ ਤਾਂ ਕਰਦਾ ਗੱਲਾਂ ਕਰੀ ਜਾਈਏ, ਔਰ ਇਹ ਉਹ ਸ਼ਖਸੀਅਤ ਹੈ ਜਿਨ੍ਹਾਂ ਦੇ 42 ਸਾਲ ਜਿਨ੍ਹਾਂ ਨੇ ਬਾਪੂ ਕੁੰਭ ਦਾਸ ਜੀ ਦੇ ਚਰਨਾਂ ਵਿੱਚ ਗੁਜ਼ਾਰੇ ਨੇ ਔਰ ਅੱਜ ਰੂਬਰੂ ਨੇ।
ਹਾਂਜੀ।
ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਪਵਨ ਕੁਮਾਰ ਹੈ ਜੀ।
ਕਿੰਨੇ ਸਾਲਾਂ ਤੋਂ ਇਸ ਡੇਰੇ ਨਾਲ ਜੁੜੇ ਹੋ ਤੁਸੀਂ?
ਮੈਂ ਘੱਟੋ ਘੱਟ 10-15 ਸਾਲ ਤੋਂ ਜੁੜਿਆ।
ਕੀ ਲੱਗਾ ਤੁਹਾਨੂੰ ਇੱਥੇ, ਕਿਹਨਾਂ ਦੀ ਪ੍ਰੇਰਨਾ ਸਦਕਾ ਤੁਸੀਂ ਇੱਥੇ ਆਏ ਹੋ?
ਵੈਸੇ ਤਾਂ ਸਾਡੇ ਜਿਹੜੇ ਬਜ਼ੁਰਗ ਸੀ ਉਹ ਆਉਂਦੇ ਹੁੰਦੇ ਸੀ ਇੱਥੇ, ਤੇ ਬਾਪੂ ਜੀ ਦੀ ਕਿਰਪਾ, ਉਹਦੀ ਕਿਰਪਾ ਤੋਂ ਬਗੈਰ ਨਹੀਂ ਬੰਦਾ ਇੱਥੇ ਆ ਸਕਦਾ।
ਜੀ।
ਇਹ ਉਹਦੀ ਕਿਰਪਾ ਹੀ ਜਿਹੜਾ ਆਪਾਂ ਇੱਥੇ ਦਰਬਾਰ ਦੇ ਨਾਲ ਜੁੜੇ ਹੋਏ ਆ।
ਔਰ ਵੈਸੇ ਕੀ ਕਰਦੇ ਹੋ ਤੁਸੀਂ?
ਮੈਂ ਪਲੰਬਰ ਦਾ ਕੰਮ ਕਰਦਾ ਜੀ।
ਪਲੰਬਰ ਦਾ ਕੰਮ ਕਰਦੇ। ਪਹਿਲਾਂ ਤੁਹਾਡੇ ਮਾਤਾ ਪਿਤਾ ਵੀ ਆਉਂਦੇ ਹੁੰਦੇ ਸੀ?
ਹਾਂਜੀ, ਇੱਥੇ ਆਉਂਦੇ ਸੀ।
ਅੱਛਾ, ਮਤਲਬ ਬਾਪੂ ਕੁੰਭ ਦਾਸ
ਬਾਰੇ ਸਾਨੂੰ ਕੋਈ ਗੱਲਬਾਤ ਸੁਣਾਓ।
ਬਾਪੂ ਕੁੰਭ ਦਾਸ ਜੀ ਬਾਰੇ ਦੱਸਣਾ ਤਾਂ ਪਹਿਲੀ ਗੱਲ ਤਾਂ ਇਹ ਜਿਹੜੇ ਫੱਕਰ ਫਕੀਰ ਹੁੰਦੇ, ਇਹਨਾਂ ਬਾਰੇ ਨਾ ਤਾਂ ਕੋਈ ਲਿਖ ਸਕਦਾ ਹੈ, ਨਾ ਕੋਈ ਦੱਸ ਸਕਦਾ ਹੈ, ਕਿਉਂਕਿ ਇਹਨਾਂ ਦੀ ਜਿਹੜੀ ਮਹਿਮਾ ਬੜੀ ਅਪਰੰਪਾਰ ਹੈਗੀ। ਇਹਨਾਂ ਬਾਰੇ ਲਿਖਣਾ, ਗਾਉਣਾ ਜਾਂ ਦੱਸਣਾ ਤਾਂ ਬਹੁਤ ਔਖਾ ਕੰਮ ਹੈ। ਪਰ ਅਸੀਂ ਜਿੱਦਾਂ ਬਜ਼ੁਰਗਾਂ ਤੋਂ ਸੁਣਿਆ ਕਿ ਬਾਪੂ ਕੁੰਭ ਦਾਸ ਜੀ ਮਹਾਰਾਜ ਛੋਟੀ ਉਮਰ ਦੇ ਵਿੱਚ ਇੱਥੇ ਆਏ ਸੀ, ਉਹਨਾਂ ਨੇ ਇਸ ਜਗ੍ਹਾ ਤਪ ਕੀਤਾ ਤੇ ਉਹਦੇ ਨਾਲ ਇਹ ਤਪ ਸਥਾਨ ਦੇ ਵਜੋਂ ਜਾਣਿਆ ਜਾਂਦਾ ਬਾਪੂ ਜੀ, ਸਭ ਤੋਂ ਪਹਿਲਾ ਦਰਬਾਰ ਮੰਨਿਆ ਜਾਂਦਾ ਬਾਪੂ ਜੀ ਦਾ।
ਅੱਛਾ ਵੀਰ ਜੀ, ਅੱਜ ਜੰਗਲ ਚਾਰੇ ਪਾਸੇ ਹੈ, ਉਸ ਵੇਲੇ ਤੇ ਬਹੁਤ ਘਣੇ ਜੰਗਲ ਹੋਣਗੇ,
ਹਾਂਜੀ ਹਾਂਜੀ
ਫਿਰ ਜੰਗਲਾਂ ਦੇ ਵਿੱਚ ਜੰਗਲੀ ਜਾਨਵਰ ਵੀ ਹੋਣਗੇ।
ਹਾਂਜੀ।
ਇਹ ਸਥਾਨ ਹੀ ਬਾਪੂ ਜੀ ਨੇ ਕਿਉਂ ਚੁਣਿਆ?
ਇਹ ਕਿਉਂਕਿ ਜਿਹੜੇ ਫਕੀਰ ਲੋਕ ਹੁੰਦੇ ਨੇ, ਇਹਨਾਂ ਨੇ ਅਸਥਾਨ ਹੀ ਉਹ ਚੁਣਨਾ ਹੁੰਦਾ ਹੈਗਾ ਜਿੱਥੇ ਉਹਨਾਂ ਨੂੰ ਸ਼ਾਂਤੀ ਹੋਵੇ।
ਜੀ,
ਇਹ ਜੰਗਲ ਘਣਾ ਜੰਗਲ ਸੀਗਾ, ਇਸ ਕਰਕੇ ਉਹਨਾਂ ਨੇ ਇਹ ਜੰਗਲ ਚੁਣਿਆ ਵੀ ਇੱਥੇ ਸ਼ਾਂਤੀ ਹੈ। ਹੁਣ ਵੀ ਤੁਸੀਂ ਮੇਲੇ ਤੋਂ ਬਾਹਰ ਵੀ ਜਾ ਕੇ ਦੇਖੋ, ਇੱਥੇ ਇਦਾਂ ਇੰਨੀ ਕੁ ਸ਼ਾਂਤੀ ਹੁੰਦੀ ਹੈ ਕਿ ਮਨ ਨੂੰ ਸਕੂਨ ਮਿਲਦਾ ਦਰਬਾਰ ਦੇ ਵਿੱਚ ਬੈਠ ਕੇ।
ਅੱਜ ਕਿਸ ਕਿਸ ਚੀਜ਼ ਦੀ ਰਸਮ ਹੈ ਸਾਰੇ ਇੱਥੇ?
ਇਹ ਦਰਬਾਰ ਦੇ ਵਿੱਚ, ਇਹ ਦਰਬਾਰ ਦੇ ਵਿੱਚ ਰਸਮਾਂ ਤਾਂ ਬਹੁਤ ਨੇ।
ਜੀ,
ਹਰ ਸੰਗਰਾਂਦ ਨੂੰ ਉੱਥੇ ਦਰਬਾਰ ਦੇ ਵਿੱਚ ਭੰਡਾਰਾ ਹੁੰਦਾ ਹੈਗਾ।
ਹਰ ਸੰਗਰਾਂਦ ਨੂੰ ਹੁੰਦਾ
ਹਾਂਜੀ, ਹਰ ਸੰਗਰਾਂਦ ਤੇ ਮੈਡੀਕਲ ਕੈਂਪ ਬਿਲਕੁਲ ਫ੍ਰੀ ਲਗਾਏ ਜਾਂਦੇ ਨੇ।
ਜੀ।
ਐਤਵਾਰ ਨੂੰ ਜਿਹੜਾ ਮੈਡੀਕਲ ਕੈਂਪ ਬਿਲਕੁਲ ਫ੍ਰੀ ਲਗਾਇਆ ਜਾਂਦਾ, ਕਿਸੇ ਤੋਂ ਕੋਈ ਪੈਸਾ ਨਹੀਂ ਲਿਆ ਜਾਂਦਾ। ਤੇ ਬਾਪੂ ਜੀ ਦੀ ਬਰਸੀ ਦੇ ਉੱਤੇ ਅੱਖਾਂ ਦਾ ਮੈਡੀਕਲ ਕੈਂਪ ਉਹ ਵੀ ਬਿਲਕੁਲ ਫ੍ਰੀ ਲਗਾਇਆ ਜਾਂਦਾ ਹੈ। ਤੇ ਵਿਸਾਖੀ ਵਾਲੇ ਦਿਨ ਖੂਨਦਾਨ ਕੈਂਪ ਬਿਲਕੁਲ ਫ੍ਰੀ ਲਗਾਇਆ ਜਾਂਦਾ।
ਅੱਛਾ ਵੀਰ ਜੀ, ਇੱਕ ਗੱਲ ਹੋਰ ਦੱਸੋ ਕਿ ਬਹੁਤ ਸਾਰੇ ਬਾਜਿਆਂ ਵਾਲੇ, ਬੈਂਡ ਵਾਲੇ ਆ ਰਹੇ ਨੇ, ਉਹਨਾਂ ਦੇ ਆਉਣ ਦਾ ਮਕਸਦ ਕੀ ਹੈ? ਕਿਸ ਤਰ੍ਹਾਂ ਬੈਂਡ ਵੱਜ ਰਹੇ ਨੇ?
ਉਹਨਾਂ ਦਾ ਆਉਣ ਦਾ ਇਹੀ ਮਕਸਦ ਹੈ ਕਿਉਂਕਿ ਬਾਪੂ ਕੁੰਭ ਦਾਸ ਮਹਾਰਾਜ ਉਹ ਫਕੀਰ ਹੋਏ ਆ ਜਿਨ੍ਹਾਂ ਨੇ ਆਪਣੇ ਦਰਬਾਰ ਦੇ ਵਿੱਚੋਂ ਕਦੀ ਕੋਈ ਖਾਲੀ ਨਹੀਂ ਮੋੜਿਆ, ਭਾਵੇਂ ਉਹ ਕੋਈ ਲੁੱਟਣ ਵਾਲਾ ਹੈ ਜਾਂ ਲਟਾਉਣ ਵਾਲਾ ਹੈਗਾ, ਉਹਨੇ ਸਾਰਿਆਂ ਦੀ ਝੋਲੀਆਂ ਭਰੀਆਂ ਨੇ। ਇਹ ਬੈਂਡ ਬਾਜੇ ਵਾਲੇ ਉਹੀ ਹਨ ਜਿਹਨਾਂ ਦੀ ਝੋਲੀਆਂ ਭਰੀਆਂ ਮਹਾਰਾਜ ਨੇ, ਕਿਰਪਾ ਕੀਤੀ ਮਹਾਰਾਜ ਨੇ।
ਅੱਜ ਇਹ ਨਿਸ਼ਾਨ ਸਾਹਿਬ ਚੜ੍ਹਨੇ ਦੀ ਵੀ ਰਸਮ ਹੈ, ਇਹ ਸਾਲ ਬਾਅਦ ਹੁੰਦੀ।
ਹਾਂਜੀ, ਨਿਸ਼ਾਨ ਇਹ ਹਰ ਸਾਲ ਚੜਾਇਆ ਜਾਂਦਾ 16 ਜੁਲਾਈ ਨੂੰ।
ਅੱਛਾ, ਇਹਨਾਂ ਤੋਂ ਇਲਾਵਾ ਅੱਜ ਹੋਰ ਸਿੰਗਿੰਗ ਦਾ ਕੀ ਪ੍ਰੋਗਰਾਮ ਹੈ?
ਸੰਗੀਤ ਦੇ ਵਿੱਚ ਬਾਪੂ ਦੇ ਦਰਬਾਰ ਦੇ ਵਿੱਚ ਹਰ ਸੰਗਰਾਂਦ ਨੂੰ ਹੀ ਦਰਬਾਰ 'ਚ ਭੰਡਾਰਾ ਹੁੰਦਾ, ਮੈਂ ਦੱਸਿਆ ਪਹਿਲਾਂ, ਹਰ ਸੰਗਰਾਂਦ ਹੀ ਕਲਾਕਾਰ ਆਉਂਦੇ ਨੇ, ਬਾਪੂ ਦਾ ਗੁਣਗਾਨ ਕਰਦੇ ਨੇ।
ਮੌਜੂਦਾ ਗੱਦੀ ਨਸ਼ੀਨ ਭਾਗ ਸਿੰਘ ਜੀ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਬਾਬਾ ਭਾਗ ਸਿੰਘ ਜੀ ਸਾਡੇ ਨਾਲੋਂ ਪਹਿਲਾਂ ਦੇ ਜੁੜੇ ਹੋਏ ਦਰਬਾਰ ਦੇ ਨਾਲ।
ਜੀ
ਅਸੀਂ ਵੀ ਸਿਆਣੇ ਲੋਕਾਂ ਤੋਂ ਸੁਣਿਆ ਕਿ ਜਿਹੜੇ ਬਾਬਾ ਭਾਗ ਸਿੰਘ ਜੀ ਸਾਡੇ ਦਰਬਾਰ ਦੇ ਮੁੱਖ ਸੇਵਾਦਾਰ ਹੈ, ਇਹਨਾਂ ਨੂੰ ਧੰਨ ਧੰਨ ਬਾਪੂ ਕੁੰਭ ਦਾਸ ਜੀ ਨੇ ਆਪਣੇ ਧਰਮ ਦਾ ਪੁੱਤ ਬਣਾਇਆ ਹੋਇਆ ਸੀ ਤੇ ਬਾਪੂ ਜੀ ਨੇ ਆਪ ਇਹਨਾਂ ਨੂੰ ਸੇਵਾਦਾਰੀ ਬਖਸ਼ੀ ਹੈ।
ਜੀ, ਬਹੁਤ ਬਹੁਤ ਮਿਹਰਬਾਨੀ ਸਰ, thank you.
ਜੈ ਬਾਪੂ ਦੀ।
ਕੀ ਨਾਮ ਹੈ ਸਰ?
ਜੈ ਬਾਪੂ ਦੀ। ਮੇਰਾ ਨਾਮ ਕੁਲਰਾਜ ਮੁਹੰਮਦ ਜੀ।
मोहम्मद साहब, इस दरबार के साथ कितनी देर से जुड़े हो?
ਇਸ ਦਰਬਾਰ ਦੇ ਨਾਲ ਕਿ ਧੰਨ ਧੰਨ ਬਾਪੂ ਕੁੰਭਦਾਸ ਮਹਾਰਾਜ ਜੀ, ਜਿਨ੍ਹਾਂ ਨੂੰ ਰੱਬ ਦਾ ਖਿਤਾਬ ਮਿਲਿਆ ਹੈ, ਜਿਨ੍ਹਾਂ ਨੇ ਜੰਗਲਾਂ 'ਚ ਮੰਗਲ ਲਾਏ, ਜਿੱਥੇ ਵੀ ਗਏ ਧੂਣਾ ਚੇਤਨ ਕੀਤਾ ਇਹਨਾਂ ਨੇ। ਅਨੇਕਾਂ ਡੇਰੇ ਆ ਇਹਨਾਂ ਦੇ, ਕੋਈ ਇੱਕ ਥਿਰ ਨਹੀਂ। ਪਾਲੇਵਾਲ ਦੇ ਵਿੱਚ ਤੋਂ ਚੱਲਦੇ ਚੱਲਦੇ ਤੇ ਆਪਣੇ ਗੁਰੂ ਗੰਗਾਦਾਸ ਮਹਾਰਾਜ ਦਾ ਆਸ਼ੀਰਵਾਦ ਲੈ ਕੇ ਵੱਖ-ਵੱਖ ਜਿੱਥੇ ਵੀ ਜਾਣੀ ਕਿ ਜੰਗਲਾਂ 'ਚ ਗਏ ਆ, ਜਿੱਥੇ ਵੀ ਇਹਨਾਂ ਦਾ ਦਿਲ ਕੀਤਾ ਇਹਨੇ ਧੂਣਾ ਲਾਇਆ ਬਾਪੂ ਜੀ ਦਾ। ਜਿਨ੍ਹਾਂ ਨਵਾਂ ਸ਼ਹਿਰ ਦੇ ਵਿੱਚ ਇੱਕ ਐਸਾ ਧੂਣਾ ਸਟੇਸ਼ਨ ਵਾਲੀ ਜਗ੍ਹਾ, ਜਿਨ੍ਹਾਂ ਨੂੰ ਨੋਟਾਂ ਵਾਲਾ ਧੂਣਾ ਕਹਿੰਦੇ ਆ, ਜਿੱਥੇ ਉੱਥੇ ਬਾਪੂ ਜੀ ਨੇ ਨੋਟ ਵਾਲੇ ਉਸ ਧੂਣੇ ਤੇ, ਤੇ ਨਵਾਂ ਸ਼ਹਿਰ ਦੇ ਵਿੱਚ ਉਹ ਧੂਣਾ ਸਥਿਰ ਆ। ਤੁਸੀਂ ਲੈਣ ਦੇ ਨਾਲ ਬਿਲਕੁਲ ਬਾਬਾ ਜੀ ਦਾ ਉੱਥੇ ਦਰਬਾਰ ਬਣਿਆ ਬਾਪੂ ਕੁੰਭਦਾਸ ਮਹਾਰਾਜ ਜੀ ਦਾ, ਕਿਉਂਕਿ ਬਾਪੂ ਜੀ ਧੂਣੇ ਤੇ ਹੀ ਆਪਣੀ ਇਬਾਦਤ ਕਰਦੇ ਸੀ। ਤੇ ਇਹ ਅੱਜ ਆਪਾਂ ਜਿੱਥੇ ਆਏ ਆ, ਇਹ ਛਪੜੀ ਧਾਮ ਦਰਬਾਰ ਹੈ ਤੇ ਬਾਪੂ ਜੀ ਦੀ ਇਹ ਛਪੜੀ ਦੇ ਵਿੱਚ ਇਸ਼ਨਾਨ ਕਰਕੇ ਅਨੇਕਾਂ ਦੁੱਖ ਦੂਰ ਹੁੰਦੇ ਆ। ਇਹ ਉਹ ਛਪੜੀ ਹੈ ਜਿੱਥੇ ਬਾਪੂ ਦੀ ਬੜੀ ਰਹਿਮਤ ਆ, ਬਾਪੂ ਦੀ ਬੜੀ ਕਮਾਈ ਆ। ਇਸ ਡੇਰੇ ਤੇ ਬੜਾ ਤਪ ਕੀਤਾ, ਇਹ ਤਪ ਸਥਾਨ ਹੈ ਛਪੜੀ ਧਾਮ। ਤੇ ਇੱਥੇ ਅਨੇਕਾਂ ਸੰਗਤਾਂ ਦੂਰੋਂ ਦੂਰੋਂ ਆਉਂਦੀਆਂ। ਜਿਹੜਾ ਸੱਚੀ ਸ਼ਰਧਾ ਦੇ ਨਾਲ ਇਹ ਛਪੜੀ ਤੋਂ ਜਲ ਅੰਮ੍ਰਿਤ ਸਭ ਕੇ ਪੀਂਦਾ ਜਾਂ ਉਹਨਾਂ ਇਸ਼ਨਾਨ ਕਰਦਾ, ਤੇ ਪੰਜ ਚੌਂਕੀਆਂ ਪੰਜ ਐਤਵਾਰ ਆਓ ਲਗਾਤਾਰ, ਤੇ ਜੋ ਵੀ ਦੁੱਖ ਦਲਿੱਦਰ ਦੂਰ ਹੁੰਦੇ ਬਾਪੂ ਦੇ ਦਰ ਤੋਂ। ਇਹ ਸੋਹਣਾ ਦਰ ਬਾਪੂ ਦਾ। ਅੱਜ ਅਸੀਂ ਸਾਰੇ ਇਕੱਠੇ ਹੋ ਕੇ ਬਾਪੂ ਜੀ ਦੀ ਬਰਸੀ ਤੇ ਇਹ ਨਿਸ਼ਾਨ ਸਾਹਿਬ ਝੰਡਾ ਚੜ੍ਹਦਾ, ਅੱਜ ਝੰਡੇ ਵਾਲਾ ਮੇਲਾ ਕਹਿੰਦੇ ਇਹਨਾਂ ਨੂੰ। ਤੇ ਅੱਜ ਅਸੀਂ ਇੱਥੇ ਬਾਪੂ ਜੀ ਦੇ ਦਰ ਆਏ ਹਾਂ ਸਾਰੇ, ਤੇ ਸਾਰੀਆਂ ਸੰਗਤਾਂ ਪਹੁੰਚੀਆਂ ਬਾਪੂ ਜੀ ਦੇ ਦਰ ਤੋਂ, ਸਾਰਿਆਂ ਨੇ ਮਿੱਠੀਆਂ ਮੁਰਾਦਾਂ ਲੈ ਕੇ ਜਾਣੀਆਂ ਜੀ।
POSU-NAMA ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ। ਜੁੜੇ ਰਹੋ POSU-NAMA ਚੈਨਲ ਦੇ ਨਾਲ।